ਪੰਥਕ ਅਕਾਲੀ ਲਹਿਰ ਦੇ ਮਾਲਵਾ ਜ਼ੋਨ ਦੀ ਮੀਟਿੰਗ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਹੋਈ, ਜਿਸ ਵਿੱਚ ਦੱਸ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਤੇ ਪੰਥਕ ਅਕਾਲੀ ਲਹਿਰ ਦੇ ਪ੍ਰਧਾਨ ਭਾਈ ਰਣਜੀਤ ਸਿੰਘ ਵੱਲੋਂ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ ਗਈ। ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਹੋਈ ਪੰਥਕ ਅਕਾਲੀ ਲਹਿਰ ਦੇ ਮਾਲਵਾ ਜ਼ੋਨ ਦੀ ਮੀਟਿੰਗ ਨੂੰ ਸੰਬੋਧਨ ਕਰਦਿਆਂ ਭਾਈ ਰਣਜੀਤ ਸਿੰਘ ਨੇ ਕਿਹਾ ਕਿ ਸਰਕਾਰ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਬਣਾਈਆਂ ਜਾ ਰਹੀਆਂ ਵੋਟਾਂ ਨੂੰ ਸਮਾਂ ਵੱਧ ਕੀਤਾ ਜਾਵੇ ਅਤੇ ਵੋਟਾਂ ਘਰ ਘਰ ਜਾ ਕੇ ਬਣਾਉਣ ਲਈ ਆਂਗਣਵਾੜੀ ਵਰਕਰਾਂ ਦੀਆਂ ਡਿਊਟੀਆਂ ਲਗਾਈਆਂ ਜਾਣ, ਤਾਂ ਜੋ ਬੀਬੀਆਂ ਦੀਆਂ ਵੋਟਾਂ ਵੀ ਵੱਡੇ ਪੱਧਰ ਤੇ ਬਣ ਸਕਣ।
ਅੱਜ ਦੀ ਮੀਟਿੰਗ ਅਸੀਂ ਮਾਲਵਾ ਜ਼ੋਨ ਦੇ ਵਿੱਚ ਜਿੰਨੇ ਸਾਡੇ ਸੀਨੀਅਰ ਲੀਡਰ ਸੀ, ਉਹਨਾਂ ਦੀ ਮੀਟਿੰਗ ਬੁਲਾਈ ਸੀ, ਕਿਉਂਕਿ ਅਗਲੀ ਜਿਹੜੀ ਅਗਲੇ ਅਗਾਂਹ ਅਸੀਂ ਕੀ ਕਰ ਰਹੇ ਹਾਂ, ਕੀ ਕਰਨ ਜਾ ਰਹੇ ਹਾਂ, ਕੀ ਸਾਨੂੰ ਕਰਨਾ ਚਾਹੀਦਾ, ਉਹ ਤੇ ਵਿਚਾਰਾਂ ਹੋ ਸਕਣ, ਕੁਛ ਅਸੀਂ ਸੁਝਾਅ ਲੈ ਸਕੀਏ, ਜਿਹੜੀਆਂ ਸਾਡੀਆਂ ਕਮੀਆਂ ਉਹਨਾਂ ਵੱਲ ਧਿਆਨ ਦੇ ਸਕੀਏ। ਤੇ ਇਹੀ ਦ੍ਰਿੜਤਾ ਨਾਲ ਇਹ ਪ੍ਰਬੰਧਕ ਕਮੇਟੀ ਜਿਹੜੀ ਆ, ਉਹਦੇ ਵਿੱਚ ਚੇਂਜ ਲਿਆਉਣ ਲਈ ਵਿਚਾਰਾਂ ਹੋਈਆਂ। ਜਿਹੜੀ ਪ੍ਰਬੰਧਕ ਕਮੇਟੀ ਸਾਰਾ ਕੁਝ ਬਰਬਾਦ ਕਰੀ ਜਾ ਰਹੀ, ਸਾਡਾ ਮਿਸ਼ਨ, ਸਾਡੇ ਸਿਧਾਂਤ, ਜਿਹਦਾ ਅੱਜ ਬਹੁਤ ਵੱਡੀ ਮਿਸਾਲ ਜਿਹੜੀ ਅਕਾਲ ਤਖਤ ਦੇ ਉੱਤੇ ਸ਼ਿਕਾਇਤ ਕਰਨ ਵਾਲੇ ਤੇ ਸ਼ਿਕਾਇਤ ਜਿਨ੍ਹਾਂ ਦੀ ਹੋਈ ਉਹ ਲੋਕ ਤੇ ਇੱਕ ਉਹ ਸ਼ਿਕਾਇਤ ਸੁਣਨ ਵਾਲੇ, ਇਹ ਤਿੰਨੇ ਤਰ੍ਹਾਂ ਦਾ ਜਿਹੜਾ ਮਜ਼ਾਕ ਉੱਡਣ ਡਿਆ, ਜਿਹੜੀ ਖਿੱਲੀ ਉੱਡਣ ਡਈ ਆ, ਉਹ ਸਾਡਾ ਇਸ ਮਰਿਆਦਾ ਦਾ ਮਜ਼ਾਕ ਉਡਾਉਣ ਵਾਲਾ ਜਿਹੜਾ ਵੱਡਾ ਪ੍ਰੂਫ ਉਹੀ ਹੈ। ਤਾਂ ਦੇ ਸੰਬੰਧ 'ਚ ਅਸੀਂ ਇਹੀ ਬੇਨਤੀ ਕੀਤੀ ਹੈ ਕਿ 27 ਤਰੀਕ ਤੱਕ ਇਹਨਾਂ ਨੇ ਸਾਨੂੰ ਟਾਈਮ ਦਿੱਤਾ। ਉਹਦੇ ਵਿੱਚ ਬਹੁਤ ਸਾਰੀਆਂ ਵੋਟਾਂ ਨੇ ਨਹੀਂ ਬਣੀਆਂ ਤੇ ਉਹਦੇ ਵਿੱਚ ਖਾਸ ਕਰਕੇ ਬੀਬੀਆਂ ਜਿਹੜੀਆਂ ਉਹ ਆਪਣੀ ਤਸਵੀਰ ਤੇ ਆਧਾਰ ਕਾਰਡ ਦੇਣ 'ਚ ਥੋੜ੍ਹੀ ਜਿਹੀਆਂ ਸ਼ਰਮ ਮਹਿਸੂਸ ਕਰਦੀਆਂ ਤੇ ਇੱਕ ਜਿਹੜੇ ਉਹ ਨਹੀਂ ਚਾਹੁੰਦੀਆਂ ਕਿ ਉਹ ਕਿਸੇ ਕੋਲ ਜਾ ਕੇ ਬਣਾਉਣੀ ਪਵੇ। ਤਾਂ ਅਸੀਂ ਸਰਕਾਰ ਨੂੰ ਬਾਰ-ਬਾਰ ਬੇਨਤੀ ਕਰ ਰਹੇ ਹਾਂ ਕਿ ਉਹ ਆਂਗਣਵਾੜੀ ਦੀਆਂ ਜਿਹੜੀਆਂ ਬੀਬੀਆਂ, ਉਹਨਾਂ ਨੂੰ ਉਹਨਾਂ ਦੇ ਘਰਾਂ 'ਚ ਭੇਜ ਕੇ ਵੋਟਾਂ ਬਣਵਾਈਆਂ ਜਾਣ, ਤਾਂ ਕਿ ਉਹ ਸਾਡੀ ਬਹੁਤ ਵੱਡੀ ਧਿਰ ਆ ਬੀਬੀਆਂ, ਜਿਹੜੀ ਸਿੱਖ ਬੀਬੀ ਦੀ ਵੋਟ ਹੈ ਜਿਹੜੀ, ਉਹ ਬਹੁਤ ਵੱਡਾ ਬੇਸ ਹੈ ਇਸ ਇਲੈਕਸ਼ਨ ਦਾ। ਦੇਖੋ, ਇਹ ਜੋ ਕੁਝ ਵੀ ਆ ਆਪਣੇ ਇਹਨਾਂ ਦੇ ਵਿੱਚ ਹੀ ਸਾਨੂੰ ਸਬਰ ਕਰਨਾ ਪੈਣਾ, ਕਿਉਂਕਿ ਜਿਹੜੀ ਬਾਹਰ ਜਵਾਨੀ ਜਾ ਰਹੀ ਹੈ, ਇਹ ਵੀ ਮਜਬੂਰੀ ਨੂੰ ਜਾ ਰਹੇ ਆ, ਕੋਈ ਜ਼ਮੀਨਾਂ ਵੇਚ ਕੇ ਜਾ ਰਿਹਾ, ਕੋਈ ਕਰਜ਼ ਤੇ ਕਰਜ਼ਾ ਲੈ ਕੇ ਜਾ ਰਿਹਾ, ਪਰ ਜਾ ਰਹੇ ਇਸ ਕਰਕੇ ਕਿਉਂਕਿ ਇੱਥੇ ਰੁਜ਼ਗਾਰ ਹੈ ਨਹੀਂ, ਇੱਥੇ ਉਹ ਕੰਮ ਹੈ ਨਹੀਂਗਾ। ਤੋ ਇਹ ਇਸ ਤਰੀਕੇ ਨਾਲ ਮਜਬੂਰੀਆਂ ਨੇ ਜਿਹੜੀਆਂ ਬਾਹਰ ਲਿਜਾ ਰਹੀਆਂ।
ਕੋਈ ਡੇਟ ਵਧਾਉਣ ਦੀ ਅਪੀਲ ਜੀ?
ਨਹੀਂ, ਡੇਟ ਵਧਾਉਣ ਦੀ ਅਪੀਲ ਨਹੀਂ, ਅਸੀਂ ਕਹਾਂਗੇ ਰੇਲ ਹੈਗੀ, ਉਹ ਤੋਂ ਬਾਅਦ ਫਿਰ ਇੱਕ ਮਹੀਨਾ ਸਾਨੂੰ ਇਤਰਾਜ਼ਾਂ ਦੀ ਆ, ਉਹਦੇ ਵਿੱਚ ਵੀ ਬਣ ਸਕਦੀਆਂ ਨੇ। ਇਸ ਕਰਕੇ ਡੇਟ ਵਧਾਉਣ ਦੀ ਥਾਂ ਤੇ ਇਹ ਕੰਮ ਕਰਨ ਤੇ ਵੇਲੇ ਸਿਰ ਤੇ ਇਲੈਕਸ਼ਨ ਹੋਣ।
ਠੀਕ ਠੀਕ
ਹਾਂਜੀ, ਅੱਜ ਪੰਥਕ ਅਕਾਲੀ ਲਹਿਰ ਦੀ ਮਾਲਵਾ ਜ਼ੋਨ ਦੇ ਜਿੰਨੇ ਵੀ ਜ਼ਿਲ੍ਹੇ ਨੇ, ਸਾਰਿਆਂ ਦੇ ਪ੍ਰਧਾਨ ਤੇ ਹੋਰ ਜਿਹੜੇ ਅਹੁਦੇਦਾਰ ਜਾਂ ਜਿਹੜੇ ਵੀ ਪਿਛਲੇ 7-8 ਸਾਲਾਂ ਤੋਂ ਗੁਰੂ ਕੇ ਸਿੱਖ ਇਹ ਗੁਰੂ ਘਰ ਦੇ ਪ੍ਰਬੰਧਾਂ ਲਈ ਸਿੰਘ ਸਾਹਿਬ ਜਥੇਦਾਰ ਭਾਈ ਰਣਜੀਤ ਸਿੰਘ ਜੀ, ਬਾਬਾ ਸਰਬਜੋਤ ਸਿੰਘ ਜੀ ਬੇਦੀ ਦੀ ਅਗਵਾਈ ਵਿੱਚ ਚੱਲ ਰਹੇ ਨੇ, ਉਹ ਸਾਰਿਆਂ ਦੀ ਇਕੱਤਰਤਾ ਹੋਈ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੋਟਾਂ ਦੇ ਸੰਬੰਧ ਦੇ ਵਿੱਚ ਇੱਕ ਤਾਂ ਜਿਹੜੀਆਂ ਵੋਟਾਂ ਦੇ ਬਣਨ ਦੀ ਸਪੀਡ ਘੱਟ ਹੈ ਉਹਨੂੰ ਵਧਾਉਣ ਵਾਸਤੇ, ਦੂਸਰਾ ਇਲੈਕਸ਼ਨ ਜਿਹੜੀ ਆ ਹੁਣ ਜਲਦੀ ਤੋਂ ਜਲਦੀ ਕਰਾਈ ਜਾਵੇ ਉਹਦੇ ਵਾਸਤੇ। ਸੋ ਇਹਨਾਂ ਸਾਰੇ ਔਰ ਜੋ ਮੌਜੂਦਾ ਸਮੇਂ ਦੇ ਵਿੱਚ ਪੰਥਕ ਹਾਲਾਤ ਨੇ ਉਹਨਾਂ ਦੇ ਸੰਬੰਧ ਵਿੱਚ ਜਿਹੜੀਆਂ ਅੱਜ ਇਹ ਇੱਥੇ ਜਿਹੜੀ ਹੈ ਵਿਚਾਰ ਚਰਚਾ ਜਿਹੜੀ ਹੋਈ।